ਨੀ ਇਹ। ਕਹਿੰਦੇ ਮੈਂ ਦਿਖਾਉਣਾ ਰੈੱਡ ਬਾਟਮ ਕੁੜੇ ਨੀ, ਜਦੋਂ ਕੰਡਿਆਂ ਤੇ ਤੁਰੇ ਉਦੋਂ।
ਤੁਹਾਨੂੰ ਤਾਂ ਪਤਾ ਹੀ ਹੈ, ਕੁਝ ਦਿਨ ਪਹਿਲਾਂ ਹੀ ਕਰਨ ਬਾਈ ਦਾ goin off Song ਆਇਆ ਸੀ, ਜਿਹਦੇ ਵਿੱਚ ਇੱਕ ਟਿਕਟੋਕ ਸਟਾਰ ਨੂੰ reply ਕੀਤਾ ਗਿਆ ਹੈ, ਕਿਉਂਕਿ ਉਹਨੇ ਕੁਝ ਟਾਈਮ ਪਹਿਲਾਂ ਕਰਨ ਬਾਈ ਨੂੰ ਫੁਕਰਾ ਦੱਸਿਆ ਸੀ।
ਨੰਬਰ ਦਾ ਤਕੜਾ ਫੁਕਰਾ ਹੈ Karan aujla. ਆਹ ਕੀ ਹੋਇਆ? ਮੈਨੂੰ ਪਹਿਲੇ ਇਵੇਂ ਲੱਗਾ ਸੀ ਕਿ ਕੁਛ।
ਇਸ ਵੀਰੇ ਦੀ ਜਿਹੜੀ ਵੀਡੀਓ, ਉਹਦੇ ਵਿੱਚ ਕਰਨ ਬਾਈ ਨੇ ਕਮੈਂਟਾਂ ਨਾਲ ਇਹਨੂੰ ਸਮਝਾ ਦਿੱਤਾ ਵੀ ਮੈਂ ਫੁਕਰਾ ਨਹੀਂ, ਮੈਂ ਮਿਹਨਤ ਕਰਕੇ ਅੱਗੇ ਆਇਆ। ਵੈਸੇ ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਗਾਣੇ ਦੀ ਗੱਲ ਕਰੀਏ, ਗਾਣਾ ਇੱਕਦਮ ਬਾਬੇ ਸਿਰਾ ਆ। ਗਾਣੇ 'ਚ ਸੁਣ ਕੇ ਇੱਕ ਮੋਟੀਵੇਸ਼ਨ ਵੀ ਆਉਂਦਾ ਆ, ਠੀਕ ਆ। ਤੇ ਗਾਣੇ 'ਚ ਜਿਹੜੀ ਕਰਨ ਬਾਈ ਦੀ ਦੀ ਵੋਕਲ ਆ, ਉਹ ਵੀ ਬਹੁਤ ਘੈਂਟ ਆ, ਤੇ ਬਾਈ ਦੇ ਜਿਹੜੇ ਵੀਡੀਓਗ੍ਰਾਫੀ ਨੇ, ਉਹ ਵੀ ਬਹੁਤ ਘੈਂਟ ਨੇ।
ਨੀ ਇਹਨਾਂ ਵਾਂਗੂ ਫੁੱਕਦੇ ਥੋੜੀ ਆ ਪਤਲੋ, ਨੀ ਇਹਨਾਂ ਕੋਲੋਂ ਰੁਕਦੇ ਥੋੜੀ ਆ ਪਤਲੋ। ਹੁਣ ਰਹਿੰਦੇ ਟੱਪਦੇ ਰਕਾਨੇ, ਕਦੇ ਟਿਕੇ ਨੀ ਇਹ, ਨੀ ਜਿਹੜਾ ਸਿੱਖ ਗਏ ਅਸੀਂ ਉਹ ਕਦੇ ਸਿੱਖੇ ਨੀ ਇਹ। ਕਹਿੰਦੇ ਮੈਂ ਦਿਖਾਉਣਾ ਰੈੱਡ ਬਾਟਮ ਕੁੜੇ ਨੀ, ਜਦੋਂ ਕੰਡਿਆਂ ਤੇ ਤੁਰੇ ਉਦੋਂ ਦਿਖੇ ਨੀ ਇਹ। ਹੋਇਆ ਤੈਨੂੰ ਥੋੜੀ ਗਲਤ ਨੌਲੇਜ ਮਿਲੀ ਆ, ਨੀ ਮਿਹਨਤੀਆਂ fukre thodi aa patlo.